ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ ਤੇ ਮੈਂ ਅੱਜ ਤੁਹਾਨੂੰ ਪਤਾ ਹੀ ਆ ਵੀ ਮੇਰੀ ਥੋੜ੍ਹੀ ਸਿਹਤ ਡਾਊਨ ਆ ਤੇ ਅੱਜ ਮੈਂ ਉੱਠੀ ਵੀ ਲੇਟ ਆ। ਮੈਨੂੰ ਲੱਗਦਾ ਅੱਖ ਮੇਰੀ 9 ਵਜੇ ਖੁੱਲ੍ਹੀ ਆ, ਕਿਉਂਕਿ ਮੈਨੂੰ ਸਹਿਜ ਦੇ ਪਾਪਾ ਨੇ ਵੀ ਨਹੀਂ ਉਠਾਲਿਆ ਤੇ ਅੱਜ ਬੱਚੇ ਵੀ ਨਹੀਂ ਸਕੂਲ ਭੇਜ ਹੋਏ। ਫਿਰ ਮੈਂ 9 ਵਜੇ ਉੱਠੀ, ਉੱਠ ਕੇ ਚਾਹ ਪਾਣੀ ਪੀਤਾ ਤੇ ਇੱਥੇ ਸਹਿਜ ਦੇ ਪਾਪਾ ਹੁਣ ਚਲੇ ਗਏ ਸੀਗੇ, ਰੋਟੀ ਪਾਣੀ ਦਾ ਕੰਮ ਨਿਬੇੜਤਾ ਸੀਗਾ। ਤੇ ਮੈਂ ਲੈ ਕੇ ਆਈ ਸੀ ਘੀਆ। ਘੀਆ ਮੈਂ ਧੋ ਕੇ ਰੱਖਿਆ ਹੋਇਆ ਸੀਗਾ, ਫਿਰ ਮੈਂ ਹੁਣ ਫਰਿੱਜ ਦੇ ਵਿੱਚ ਲਾਤਾ ਸੀਗਾ ਤੇ ਆਪਾਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਇਹ ਵੀ ਆਪਾਂ ਕੰਟੇਨਰ ਦੇ ਵਿੱਚ ਪਾ ਕੇ ਰੱਖ ਦਾਂਗੇ। ਮਿਰਚਾਂ ਦੀਆਂ ਡੰਡੀਆਂ ਤੋੜਨ ਦੇ ਨਾਲ ਨਾ ਮਿਰਚਾਂ ਦੀ ਉਮਰ ਵੱਧ ਜਾਂਦੀ ਆ। ਮਤਲਬ ਕਿ ਜੇ ਆਪਾਂ ਡੰਡੀਆਂ ਦੇ ਨਾਲ ਹੀ ਰੱਖਦੇ ਹਾਂ ਤਾਂ ਮਿਰਚ ਜਲਦੀ ਗਲ ਜਾਂਦੀ ਆ, ਖਰਾਬ ਹੋ ਜਾਂਦੀਆਂ ਨੇ। ਤੇ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਨਾ ਮੈਂ ਇੱਕ ਕੰਟੇਨਰ ਦੇ ਵਿੱਚ ਰੱਖ ਦਿੰਦੀ ਹਾਂ, ਫਿਰ ਉੱਦਾਂ ਹੀ ਫਰੈਸ਼ ਪਈਆਂ ਰਹਿੰਦੀਆਂ ਨੇ, ਖਰਾਬ ਵੀ ਨਹੀਂ ਹੁੰਦੀਆਂ ਹੈਗੀਆਂ, ਹੈ ਨਾ। ਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਵੀ ਹੁਣ ਮੈਂ ਪਹਿਲਾਂ ਆਪਣੀ ਕਿਚਨ ਸਮੇਟ ਲਵਾਂ। ਤੇ ਅੱਜ ਮੇਰੀ ਸਹਿਜ ਘਰ ਸੀਗੀ, ਅਵੀ ਵੀ ਘਰ ਸੀ, ਕਿਉਂਕਿ ਮੇਰੇ ਤੋਂ ਅੱਜ ਨਹੀਂ ਸਕੂਲ ਭੇਜੇ ਗਏ, ਮੇਰੀ ਅੱਖ ਨਹੀਂ ਖੁੱਲ੍ਹੀ ਹੈਗੀ, ਮੈਨੂੰ ਇੰਨੀ ਜ਼ਿਆਦਾ ਨੀਂਦ ਆਈ ਆ, ਹੈ ਨਾ। ਤੇ ਇੱਥੇ ਸਹਿਜ ਦੇ ਪਾਪਾ ਅਮਰੂਦ ਤੋੜ ਕੇ ਰੱਖ ਕੇ ਗਏ ਹੋਏ ਸੀਗੇ। ਮੈਂ ਦੇਖ ਰਹੀ ਸੀਗੀ ਵੀ ਸੁੰਡ ਤਾਂ ਨਹੀਂ ਪਏ ਹੈਗੇ ਇਸ ਵਾਰ, ਬਟ ਸੁੰਡ ਨਹੀਂ ਪਏ ਹੈਗੇ। ਮੈਂ ਸਹਿਜ ਨੂੰ ਕਿਹਾ, ਮੈਂ ਕਿਹਾ ਸਹਿਜ ਲੈ ਅਮਰੂਦ ਖਾ ਲਾ ਵੀ ਸਾਫ਼ ਪਿਆ ਏ। ਸਹਿਜ ਕਹਿੰਦੀ ਲਿਆਓ ਦੇ ਦਿਓ ਮੰਮਾ, ਮੈਂ ਖਾ ਲੈਂਦੀ ਹਾਂ। ਤੇ ਮੈਂ ਸਹਿਜ ਨੂੰ ਅਮਰੂਦ ਦੇ ਤਾ ਸੀਗਾ ਕੱਟ ਕੇ ਤੇ ਨਾਲ ਦੀ ਨਾਲ ਆਪਣੇ ਬਰਤਨ ਸੀਗੇ ਉਹ ਵਾਸ਼ ਕਰੂੰਗੀ, ਕਿਚਨ ਸਾਫ਼ ਕਰੂੰਗੀ। ਸਹਿਜ ਕਹਿੰਦੀ ਮੰਮਾ ਤੁਸੀਂ ਕਿਚਨ ਸਾਫ਼ ਕਰ ਦਿਓ ਔਰ ਤੁਸੀਂ ਬਰਤਨ ਸਾਫ਼ ਕਰ ਦਿਓ ਤੇ ਬੈੱਡ ਦੀਆਂ ਬੈੱਡ ਸ਼ੀਟਸ ਵਗੈਰਾ ਵਿਛਾ ਦਿਓ ਤੇ ਉਸ ਤੋਂ ਬਾਅਦ ਮੈਂ ਝਾੜੂ ਪੋਚਾ ਮੈਂ ਲਗਾ ਦੂੰਗੀ, ਹੈ ਨਾ। ਤੇ ਫੇਸ 'ਤੇ ਤੁਸੀਂ ਦੇਖ ਹੀ ਸਕਦੇ ਹੋ ਮੇਰਾ ਤਾਂ ਰੰਗ ਵੀ ਉੜਿਆ ਪਿਆ। ਮੈਨੂੰ ਨਾ ਟੈਨਸ਼ਨ ਹੋ ਜਾਂਦੀ ਹੈ, ਮੈਨੂੰ ਕਿਸੇ ਵੀ ਗੱਲ ਦੀ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ, ਫਿਰ ਮੈਂ ਬਿਮਾਰ ਹੋ ਜਾਂਦੀ ਹਾਂ। ਮੇਰੇ ਤਾਂ ਮੂੰਹ ਦਾ ਵੀ ਰੰਗ ਜਿਹਾ ਉੜਿਆ ਪਿਆ, ਹੋਰ ਕਿਵੇਂ ਹੋਇਆ ਪਿਆ, ਮੱਧਮ ਮੱਧਮ ਜਿਹਾ। ਤੇ ਚਲੋ ਕੋਈ ਨਾ, ਹੁਣ ਮੈਂ ਠੀਕ ਹਾਂ। ਹੁਣ ਮੈਂ ਆਹ ਰਿਕਾਰਡਿੰਗ ਕਰ ਰਹੀ ਹਾਂ ਨਾ, ਇਹ ਮੈਂ ਸੰਡੇ ਨੂੰ ਕਰ ਰਹੀ ਹਾਂ, ਬਟ ਮੈਂ ਹੁਣ ਠੀਕ ਹਾਂ। ਹਾਂ, ਕਮਜ਼ੋਰੀ ਵੀਕਨੈਸ ਹੈਗੀ ਆ ਥੋੜ੍ਹੀ ਜਿਹੀ, ਉਹ ਤਾਂ ਤੁਹਾਨੂੰ ਪਤਾ ਹੀ ਆ, ਫਿਰ ਉਹ ਤਾਂ ਥੋੜ੍ਹੇ ਦਿਨ ਰਹਿੰਦੀ ਉਹ ਆ, ਹੈ ਨਾ, ਇੰਨੀ ਜਲਦੀ ਨਹੀਂ ਬਾਡੀ ਠੀਕ ਹੁੰਦੀ ਹੈਗੀ ਆਪਣੀ। ਬਟ ਉੱਦਾਂ ਮੈਂ ਹੁਣ ਥੋੜ੍ਹਾ ਜਿਹਾ ਫਰਕ ਆ, ਜਿਹੜੀ ਪੇਨ ਕਰਦੀ ਸੀ ਨਾ ਬਾਡੀ, ਉਹ ਹਟ ਗਈ। ਤੇ ਉੱਦਾਂ ਮੈਨੂੰ ਕੰਮ ਕਰੇ ਤੇ ਥੋੜ੍ਹੀ ਥਕਾਵਟ ਜ਼ਰੂਰ ਹੁੰਦੀ ਆ, ਵੀ ਮਤਲਬ ਕਿ ਮੇਰੇ ਹੱਥ ਪੈਰ ਹਲੇ ਨਾ ਅੰਦਰੋਂ ਸਰੀਰ ਜਿਵੇਂ ਕੰਬਦਾ ਜਿਹਾ ਹੁੰਦਾ ਨਾ, ਉਵੇਂ ਮਹਿਸੂਸ ਹੁੰਦਾ ਮੈਨੂੰ, ਹੈ ਨਾ। ਇੱਥੇ ਲੱਗ ਗਈ ਸੀਗੀ ਮੈਂ ਆਪਣੇ ਭਾਂਡੇ ਮਾਂਜਣ ਤੇ ਭਾਂਡੇ ਮਾਂਜ ਲੂੰਗੀ। ਸਹਿਜ ਲੱਗ ਗਈ ਸੀਗੀ ਝਾੜੂ ਲਗਾਉਣ। ਉਹ ਕਹਿੰਦੀ ਮੰਮਾ ਮੈਂ ਝਾੜੂ ਪੋਚਾ ਲਗਾ ਦਿੰਦੀ ਹਾਂ, ਪਰ ਉਹਨੇ ਆਪਣੀ ਵੀਡੀਓ ਨਹੀਂ ਬਣਾਉਣ ਦਿੱਤੀ। ਕਹਿੰਦੀ ਮੰਮਾ ਮੇਰੀ ਵੀਡੀਓ ਨਾ ਬਣਾਓ, ਮੇਰੇ ਕੱਪੜੇ ਨਹੀਂ ਵਧੀਆ ਪਾਏ ਹੋਏ ਹੈਗੇ। ਇੱਕ ਤਾਂ ਉਹ ਕੱਪੜਿਆਂ ਨੂੰ ਬਹੁਤ ਉਹ ਕਰਦੀ ਆ, ਕਿਉਂਕਿ ਉਹ ਨਾਈਟ ਸੂਟ ਪਾਈ ਫਿਰਦੀ ਸੀ ਨਾ, ਤਾਂ ਕਰਕੇ।
ਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਔਰ ਇੱਕ ਪਿਆਰੇ ਜਿਹੇ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ, ਹੈ ਨਾ, ਕਿਉਂਕਿ ਵੀ ਤੁਹਾਡੇ ਕਮੈਂਟ ਪੜ੍ਹ ਕੇ ਨਾ ਬਹੁਤ ਵਧੀਆ ਲੱਗਦਾ ਏ, ਵਧੀਆ ਫੀਲ ਹੁੰਦਾ ਹੈ ਨਾ, ਵਲੋਗ ਬਣਾਉਣ ਨੂੰ ਦਿਲ ਵੀ ਕਰਦਾ ਏ। ਬਟ ਮੇਰੇ ਤੋਂ ਨਾ ਅੱਜ ਵਲੋਗ ਇੰਨਾ ਨਹੀਂ ਬਣਿਆ, ਜਿੰਨਾ ਕੁ ਵੀ ਬਣਿਆ ਤੁਸੀਂ ਪਲੀਜ਼ ਉਨੇ ਕੁ ਨੂੰ ਪਿਆਰ ਜ਼ਰੂਰ ਦਿਓ, ਫੁੱਲ ਵਾਚ ਜ਼ਰੂਰ ਕਰਿਓ ਮੇਰੇ ਤੋਂ, ਕਿਉਂਕਿ ਮੈਂ ਅੱਜ ਜ਼ਿਆਦਾ ਰੈਸਟ ਹੀ ਕੀਤੀ ਆ, ਮੇਰੇ ਤੋਂ ਕੰਮ ਵੀ ਇੰਨਾ ਜ਼ਿਆਦਾ ਨਹੀਂ ਹੋਇਆ।
ਕੜਾਕੇ ਦੀ ਪੁੱਛੀ ਤੂੰ।
ਕੜਾਕੇ ਦੀ ਕੌਣ?
ਕੜਾਕੇ ਦੀਆਂ ਇਹਦੀ ਆ।
ਪਿਛਲੇ
ਹਾਂ।
ਪਿਛਲੇ ਸਾਲ ਤਾਂ ਮਨਾਈਆਂ ਨਹੀਂ ਹੈਗੀਆਂ।
ਹਾਂ, ਪਿਛਲੇ ਸਾਲ ਤਾਂ ਹਟ ਗਏ ਸੀਗੇ, ਆਪਣੇ ਮਨਾਈਆਂ ਨਹੀਂ ਸੀਗੀਆਂ।
ਅੱਛਾ।
ਪਿਛਲੇ ਸਾਲ ਕਿੱਥੇ ਲੱਗਿਆ ਤੀਆਂ ਦਾ ਮੇਲਾ ਆਪਣੇ?
ਇਹ ਨਹੀਂ, ਹੁਣ ਲਾਉਣੀਆਂ ਨੇ, ਦੇਖੋ, ਹੁਣ ਲਾਉਣੀਆਂ ਨੇ।
ਇੱਕੋ ਦਿਨ ਲਾਉਣੀਆਂ?
ਨਾ, ਐਤਵਾਰ ਨੂੰ, ਐਤਵਾਰ ਨੂੰ।
ਬਸ ਐਤਵਾਰ ਨੂੰ।
ਹਾਂ, ਅੱਗੇ ਨਜ਼ਰ ਦੀਆਂ ਹੈਗੀਆਂ ਨੇ।
ਇੱਥੇ ਆ ਗਏ ਸੀਗੇ ਮੇਰੇ ਕੋਲ ਆਸ਼ਾ ਆਂਟੀ। ਇਹ ਆਂਟੀ ਮਤਲਬ ਕਿ ਸਾਡੇ ਨਾ ਉਰੇ ਘਰਾਂ ਦੇ ਕੋਲ ਹੀ ਰਹਿੰਦੇ ਨੇ, ਇਹ ਸੁਨਿਆਰੇ ਨੇ ਆਂਟੀ ਹੋਣੀ। ਅਤੇ ਆਂਟੀ ਨੂੰ ਪਤਾ ਲੱਗਿਆ ਸੀਗਾ ਵੀ ਮੇਰੇ ਬਾਹਾਂ 'ਚ ਦਰਦ ਹੁੰਦਾ, ਬਿਮਾਰ ਆ। ਮੈਨੂੰ ਕਹਿੰਦੇ ਲਿਆ ਮੈਂ ਦੇਖ ਕੇ ਆਉਂਦੀ ਹਾਂ, ਨਾਲੇ ਵੀ ਬਿਮਾਰ ਆ, ਵੀ ਬਾਹਾਂ 'ਚ ਦਰਦ ਹੁੰਦਾ। ਮੈਨੂੰ ਕਹਿੰਦੇ ਸੀ, ਕਹਿੰਦੇ ਲਿਆ ਮੈਂ ਮਲ ਦਿੰਦੀ ਹਾਂ, ਹੈ ਨਾ, ਵੀ ਤੂੰ ਤੇਲ ਫੜਾ ਦੇ। ਮੈਂ ਕਿਹਾ ਨਹੀਂ ਆਂਟੀ ਕੋਈ ਨਾ, ਵੀ ਮੈਂ ਹੁਣ ਠੀਕ ਹਾਂ, ਮੈਂ ਮੈਡੀਸਿਨ ਲੈ ਲਈ, ਹੈ ਨਾ। ਬਹੁਤ ਕਰਦੀ ਆਂਟੀ ਮੇਰਾ ਇਹ। ਅਤੇ ਬਾਕੀ ਜੀ ਬਸ ਅਸੀਂ ਇੱਥੇ ਗੱਲਾਂ ਬਾਤਾਂ ਲੱਗੀਆਂ ਹੋਈਆਂ ਸੀ ਮਾਰਨ। ਆਂਟੀ ਕਹਿੰਦੀ ਜਿੱਦਣ ਕਦੇ ਬਠਿੰਡੇ ਗਈ, ਮੇਰਾ ਬਠਿੰਡੇ ਵੀ ਗੇੜਾ ਮਰਵਾ ਲਿਆਈ, ਕਿਉਂਕਿ ਆਂਟੀ ਦੇ ਪੇਕੇ ਆ ਨਾ ਬਠਿੰਡੇ, ਆਂਟੀ ਬਠਿੰਡੇ ਦੇ ਨੇ। ਸਾਡੇ ਨਾ ਉਰੇ ਸਾਰੇ ਜਾਤੀ ਰਹਿੰਦੀ ਆ, ਮਤਲਬ ਪਿੰਡ ਦੇ ਵਿੱਚ ਹਰ ਇੱਕ ਜਾਤੀ ਸਾਡੇ ਪਿੰਡ ਦੇ ਵਿੱਚ ਹੈਗੀ ਆ। ਪਿੰਡ ਬੜਾ ਹੋਣ ਕਰਕੇ ਕੋਈ ਇੱਦਾਂ ਦਾ ਹੈ ਨਹੀਂ ਵੀ ਕੋਈ ਜਾਤੀ ਨਾ ਹੋਵੇ। ਅਤੇ ਆਂਟੀ ਇੱਦਾਂ ਹਾਸੀ ਮਜ਼ਾਕ ਕਰੀ ਜਾਂਦੇ ਸੀਗੇ, ਕਹਿੰਦੇ ਤੂੰ ਮੈਨੂੰ ਲੈ ਜਾਈਂ। ਮੈਂ ਕਿਹਾ ਠੀਕ ਆ ਆਂਟੀ, ਕੋਈ ਨਾ। ਅਤੇ ਇੱਥੇ ਆਂਟੀ ਦੱਸੀ ਜਾਂਦੇ ਸੀਗੇ ਵੀ ਆਪਣੇ ਕਹਿੰਦੇ ਤੀਆਂ ਲਾਉਣੀਆਂ ਨੇ। ਮੈਂ ਕਿਹਾ ਆਂਟੀ ਪਿਛਲੇ ਸਾਲ ਤਾਂ ਆਪਣੇ ਲੱਗੀਆਂ ਨਹੀਂ, ਵੀ ਪਹਿਲਾਂ ਲਾਉਣ ਲੱਗ ਗਏ ਸੀ ਨਾ, ਵੀ ਪਿਛਲੇ ਸਾਲ ਆਂਟੀ ਆਪਣੇ ਲੱਗੀਆਂ ਨਹੀਂ, ਵੀ ਹੁਣ ਨਹੀਂ ਲਾਉਂਦੇ ਹੈਗੇ। ਕਹਿੰਦੇ ਨਹੀਂ, ਕਿਸੇ ਨੇ ਪਤਾ ਨਹੀਂ ਕੋਈ ਆਂਟੀ ਨੇ ਵੀ ਉਹਨਾਂ ਨੇ ਲਗਾਉਣੀ, ਉਹ ਕਹਿ ਰਹੇ ਨੇ ਵੀ ਸਕੂਲ ਦੇ ਵਿੱਚ ਲਗਾਵਾਂਗੇ, ਹੈ ਨਾ। ਮੈਨੂੰ ਕਹਿੰਦੇ ਮੈਂ ਤੈਨੂੰ ਪੁੱਛ ਕੇ ਦੱਸੂੰਗੀ। ਮੈਂ ਕਿਹਾ ਆਂਟੀ ਜੇ ਮੈਂ ਠੀਕ ਹੋਈ ਮੈਂ ਤਾਂ ਤਾਂ ਜਾਊਂਗੀ, ਵੀ ਨਹੀਂ ਨਹੀਂ ਮੇਰੇ ਤੋਂ ਜਾਇਆ ਜਾਣਾ, ਕਿਉਂਕਿ ਮੇਰੇ ਤੋਂ ਪਿਛਲੀ ਵਾਰ ਵੀ ਨਹੀਂ ਸੀ ਜਾ ਹੋਇਆ ਤੀਆਂ ਨੂੰ, ਮੈਂ ਬਹੁਤ ਬਿਮਾਰ ਸੀਗੀ। ਅਤੇ ਇੱਥੇ ਆਂਟੀ ਮੈਨੂੰ ਕਹੀ ਜਾਂਦੇ ਸੀ, ਕਹਿੰਦੇ ਕੋਈ ਨਾ ਮੈਂ ਤੈਨੂੰ ਠੀਕ ਕਰ ਦੂੰਗੀ, ਲਿਆ ਫੜਾ ਤੂੰ ਤੇਲ, ਮੈਂ ਤੇਰੀ ਲੱਤਾਂ ਬਾਹਾਂ ਮਲ ਦੂੰਗੀ, ਤੂੰ ਚੱਲ, ਹੈ ਨਾ, ਵੀ ਤੂੰ ਚੱਲੀ। ਮੈਂ ਕਿਹਾ ਕੋਈ ਨਾ ਆਂਟੀ, ਵੀ ਜੇ ਮੈਂ ਠੀਕ ਹੋਊਂਗੀ ਫਿਰ ਜ਼ਰੂਰ ਜਾਊਂਗੀ, ਜੇ ਨਾ ਠੀਕ ਹੋਈ ਹੈ ਨਾ ਫਿਰ ਮੇਰੇ ਤੋਂ ਜਾਇਆ ਨਹੀਂ ਜਾਣਾ। ਆਂਟੀ ਮੇਰੇ ਕੋਲ ਆ ਜਾਂਦੇ ਹੁੰਦੇ ਨੇ, ਆਂਟੀ ਮੇਰੀ ਬਹੁਤ ਹੈਲਪ ਕਰਾਈ ਹੈ ਜਦੋਂ ਮੇਰੇ ਬੱਚੇ ਵੀ ਹੋਏ ਨੇ, ਮਤਲਬ ਮੇਰਾ ਬੇਟਾ, ਮੈਂ ਬਿਮਾਰ ਰਹਿੰਦੀ ਸੀਗੀ, ਆਂਟੀ ਬਹੁਤ ਸਾਊ ਨੇ, ਹੈ ਨਾ, ਫਿਰ ਤਾਂ ਕਰਕੇ ਆ ਜਾਂਦੇ ਹੁੰਦੇ ਨੇ। ਅਤੇ ਇੱਥੇ ਮੈਂ ਲੈਣ ਲੱਗ ਗਈ ਸੀਗੀ ਮੈਡੀਸਨ। ਮੈਡੀਸਨ ਲੈ ਕੇ ਮੈਂ ਕਿਹਾ ਚਲੋ ਵੀ ਹੁਣ ਮੈਂ ਨਾ ਫਿਰ ਮੈਂ ਨਹਾ ਕੇ ਆ ਗਈ ਸੀਗੀ ਅਤੇ ਮੈਂ ਮੈਡੀਸਨ, ਇੱਥੇ ਟਾਈਮ ਹੋ ਗਿਆ ਸੀਗਾ 10, ਨਹੀਂ 10 ਨਹੀਂ, 11, 11, 11:30 ਦਾ ਟਾਈਮ ਹੋ ਗਿਆ ਸੀਗਾ। ਮੈਂ ਕਿਹਾ ਜਲਦੀ ਜਲਦੀ ਮੈਂ ਮੈਡੀਸਨ ਲੈ ਲੈਂਦੀ ਹਾਂ ਆਪਣੀ। ਹਾਏ, ਮੈਂ ਦਵਾਈਆਂ ਤੋਂ ਨਾ ਇੰਨਾ ਜ਼ਿਆਦਾ ਭੱਜਦੀ ਹਾਂ, ਮੈਂ ਅੱਧੀ ਬਿਮਾਰੀ ਨਾ ਇੱਦਾਂ ਹੀ ਠੀਕ ਕਰ ਲੈਂਦੀ ਹਾਂ ਬਿਨਾਂ ਦਵਾਈਆਂ ਤੋਂ, ਬਟ ਹੁਣ ਮੇਰਾ ਸਰੀਰ ਨਹੀਂ ਸੀਗਾ ਠੀਕ, ਮੈਨੂੰ ਖਾਣੀ ਪਈ ਆ। ਅਤੇ ਇੱਥੇ ਹੋ ਗਿਆ ਸੀਗਾ ਟਾਈਮ 8 ਵੱਜ ਗਏ ਸੀਗੇ, 7:45 ਦਾ ਟਾਈਮ ਹੋ ਗਿਆ ਸੀ ਰਾਤ ਦਾ।
ਤੇ ਮੈਂ ਆਈ ਸੀਗੀ ਨਹਾ ਕੇ, ਕਿਉਂਕਿ ਨਹਾਉਣ ਨਾਲ ਨਾ ਅੱਧੀ ਬਿਮਾਰੀ ਟੁੱਟ ਜਾਂਦੀ ਹੈ, ਬੰਦਾ ਜਦੋਂ ਫਰੈਸ਼ ਫਰੈਸ਼ ਫੀਲ ਕਰਦਾ ਫਿਰ, ਹੈ ਨਾ। ਅਤੇ ਅੱਜ ਮੈਂ ਪੈ ਕੇ ਸਾਰਾ ਦਿਨ ਬੈੱਡ 'ਤੇ ਕੱਢਿਆ, ਫਿਰ ਫਰੈਸ਼ ਜਿਹਾ ਬੰਦਾ ਜਦੋਂ ਨਹਾ ਲੈਂਦੇ ਨਾ, ਆਪਾਂ ਨੂੰ ਐਂ ਲੱਗਦਾ ਵੀ ਆਪਾਂ ਬਿਮਾਰ ਜੇ ਨਹੀਂ ਹੈਗੇ, ਹੈ ਨਾ। ਉਸ ਤੋਂ ਬਾਅਦ ਜੀ ਮੈਂ ਪਾਣੀ ਦੀਆਂ ਬੋਟਲਸ ਵਗੈਰਾ ਭਰ ਕੇ ਰੱਖ ਦੂੰਗੀ ਅਤੇ ਮੈਂ ਆਪਣਾ, ਮੈਂ ਕਿਹਾ ਚਲੋ ਵੀ ਕਿਚਨ ਦੇ ਵਿੱਚ ਜੋ ਹੱਥ ਪੱਲਾ ਜਿਹਾ ਮਾਰਨ ਵਾਲਾ ਉਹ ਕਰ ਦੂੰਗੀ। ਅਤੇ ਉਸ ਤੋਂ ਬਾਅਦ ਸਹਿਜ ਦੇ ਪਾਪਾ ਵੀ ਘਰ ਆ ਗਏ ਸੀਗੇ।
9 ਦਾ ਟਾਈਮ ਹੋ ਗਿਆ ਤੇ ਰੋਟੀ ਪਾਣੀ ਸਾਡਾ ਹੋ ਗਿਆ। ਸਹਿਜ ਦੇ ਪਾਪਾ ਤੇ ਅਵੀਜੋਤ ਸਹਿਜ ਬਾਹਰੇ ਗਏ ਨੇ ਗੇੜਾ ਕੱਢਣ ਸਕੂਟਰੀ ਤੇ, ਤੇ ਮੈਂ ਬੈਠੀ ਆ ਬਸ। ਤੇ ਮਿੱਠੂ ਬਾਬਲੂ ਉਹਨਾਂ ਦਾ ਵੀ ਖਾਣਾ ਹੋ ਗਿਆ ਸਾਡਿਆਂ ਦਾ। ਤੇ ਹੁਣ ਮੈਨੂੰ ਥੋੜ੍ਹਾ ਜਿਹਾ ਫਰਕ ਆ, ਮਤਲਬ ਕਿ ਹਜੇ ਥਕਾਵਟ ਹੁੰਦੀ ਆ ਸਰੀਰ ਨੂੰ, ਉੱਦਾਂ ਥੋੜ੍ਹਾ ਜਿਹਾ ਮੈਨੂੰ ਹੁਣ ਫਰਕ ਆ। ਤੇ ਬਲੌਗ ਅੱਜ ਮੈਂ ਕੁਛ ਜ਼ਿਆਦਾ ਸ਼ੂਟ ਨਹੀਂ ਕੀਤਾ ਹੈਗਾ, ਜਿੰਨਾ ਕੁ ਵੀ ਬਲੌਗ ਸ਼ੂਟ ਕਰਦੀ ਹਾਂ, ਪਲੀਜ਼ ਤੁਸੀਂ ਪਿਆਰ ਦੇ ਦਿਆ ਕਰੋ ਬਲੌਗ ਨੂੰ। ਤੇ ਬਾਕੀ ਜੀ ਹਲੇ ਬਲੌਗ ਬਣਾਉਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ, ਕਿਉਂਕਿ ਅੱਜ ਮੈਂ ਰੈਸਟ ਕੀਤੀ ਆ ਬਸ, ਕੰਮ ਥੋੜ੍ਹਾ ਬਹੁਤਾ ਕੀਤਾ। ਸਹਿਜ ਨੇ ਵਿਚਾਰੀ ਨੇ ਦੁਪਹਿਰੇ ਸੈਂਡਵਿਚ ਬਣਾ ਲਏ, ਰੋਟੀ ਮੈਂ ਸਵੇਰੇ ਬਣਾਤੀ ਸੀਗੀ, ਤੇ ਉਸ ਤੋਂ ਬਾਅਦ ਝਾੜੂ ਪੋਚਾ ਵੀ ਉਹਨੇ ਹੀ ਕਰਿਆ ਅੱਜ। ਤੇ ਮੈਂ ਭਾਂਡੇ ਵਗੈਰਾ ਮਾਂਜਤੇ ਸੀਗੇ, ਕੱਪੜੇ ਵਗੈਰਾ ਤੁਹਾਨੂੰ ਪਤਾ ਸਹਿਜ ਦੇ ਪਾਪਾ ਨੇ ਕੱਲ੍ਹ ਧੋਤੇ ਸੀਗੇ, ਤਾਂ ਕਰਕੇ ਅੱਜ ਧੋਣੇ ਵਾਲੇ ਹੈ ਨਹੀਂ ਸੀਗੇ। ਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਸਾਰੇ ਜਾਣੇ। ਤੇ ਮੇਰਾ ਟਿਉਂ ਟਿਉਂ ਕਰਨ ਲੱਗਿਆ ਹੋਇਆ ਟਿਉਂ। ਪਾਪਾ ਜੀ ਕਿੱਥੇ ਗਏ? ਪਾਪਾ ਜੀ ਕਿੱਥੇ ਆ? ਹਾਕ ਮਾਰਦੇ ਫਿਰ, ਪਾਪਾ ਜੀ। ਬੇਟੇ ਨਹੀਂ, ਬੇਟਾ ਤਾਂ ਤੇਰੇ ਕੋਲੇ ਤਾਂ ਬੈਠੀ ਆ ਮੈਂ। ਪਾਪਾ ਜੀ ਕਹੇ, ਪਾਪਾ ਜੀ। ਅਭੀ ਜੋਤ ਨੂੰ ਹਾਕ ਮਾਰਦੇ ਜਾਂ ਪਾਪਾ ਜੀ ਨੂੰ ਮਾਰਦੇ, ਕਿੱਥੇ ਗਏ? ਹਾਕ ਮਾਰਦੇ ਪੁੱਤ, ਪਾਪਾ ਜੀ, ਪਾਪਾ ਜੀ ਕਿੱਥੇ ਆ? ਨਹੀਂ ਕਿੱਥੇ ਆ ਨਹੀਂ ਕਹਿਣਾ ਕੱਲਾ, ਕਿੱਥੇ ਆ ਕਹਿੰਦਾ, ਕਿੱਥੇ ਆ? ਆਏ ਬੋਲ ਕਿ ਪਾਪਾ ਜੀ ਕਿੱਥੇ ਆ? ਕੱਲਾ ਕਿੱਥੇ ਆ ਨਹੀਂ ਕਹਿਣਾ, ਕਿ ਪਾਪਾ ਜੀ ਕਿੱਥੇ ਆ? ਖਿੱਚਦਾ ਕਿਉਂ ਆ? ਪਹਿਲਾਂ ਕਹਿ ਪਾਪਾ ਜੀ ਕਿੱਥੇ ਆ? ਚਲੋ ਜੀ, ਆਪਾਂ ਹੁਣ ਇਹ ਵਲੌਗ ਦਾ ਆਪਾਂ ਅੱਜ ਇੱਥੇ ਹੀ ਕਰਦੇ ਆ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ। ਜੇ ਤੁਹਾਨੂੰ ਮੇਰਾ ਵਲੌਗ ਪਿਆਰਾ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਫਿਰ। ਓਕੇ ਜੀ, bye bye, good night, take care, sweet dreams, bye bye.